ਕਹਿੰਦਾ ਹੱਥ ਨਹੀਂ ਲਾਉਂਦਾ ਕਿਸੇ ਨੂੰ, ਬੇਸੰਸਰ ਹੈ। ਕਿੱਥੇ ਵਗ ਗਿਆ? ਦਰੋਪਤਾ ਰਾਣੀ ਦੇ ਬਾਗ 'ਚ। ਭਾਈ ਬਾਗ 'ਚ ਵਗ ਗਿਆ ਜਾ ਕੇ, ਹੁਣ ਕਿ ਕਿਰੇ ਪਏ ਤੀ ਫਲ। ਉਹਨੇ ਆਖਿਆ ਆਪਾਂ ਨੂੰ ਹੱਥ ਲਾਉਣ ਨੂੰ ਕਿਹਾ, ਮੂੰਹ ਲਾਉਣ ਨੂੰ ਤਾਂ ਨਹੀਂ ਕਿਹਾ। ਐ ਮੂੰਹ ਪਾ ਲਿਆ ਕਰੇ, ਖਿੱਚ ਲਿਆ ਕਰੇ ਬੋਤੇ ਵਾਂਗੂ ਸੂਤ ਦਾ ਫਲ। ਰੱਜ ਰੁੱਜ ਕੇ ਉਹਨੇ ਆਖਿਆ ਵੀ ਨਹਾ ਲਈਏ। ਕੋਈ ਡਿੱਗੇ ਪਏ ਤੀ, ਮਾਂ ਨੇ ਕਿਹਾ ਤੀ ਵੀ ਆਹ ਥੱਲਿਓਂ ਚੁੱਕ ਕੇ ਲਿਆਉਣੇ ਨੇ। ਉਹਨੇ ਚਾਦਰੇ ਲੜ ਬੰਨ੍ਹ ਲਏ ਤੇ ਆਪ ਤਲਾਈ 'ਚ ਵੜ ਗਿਆ। ਇੱਕ ਪਾਸਾ ਇੱਧਰ ਮਾਰਿਆ, ਇੱਕ ਇੱਧਰ ਮਾਰਿਆ, ਪਾਣੀ ਤਲਾਈ ਦਾ ਬਾਹਰ ਮਾਰਿਆ ਕੱਢ ਕੇ, ਗੰਧਲ ਗਿਆ ਪਾਣੀ ਭਾਈ। ਆਪ ਪੈ ਗਿਆ ਕੇਲਿਆਂ ਦਾ ਵਿਛਾ ਕੇ ਬਿਸਤਰਾ। ਤੇ ਦਰੋਪਤਾ ਆਈ, ਕਹਿੰਦੀ, ਨੀ ਤਲਾਈ ਦਾ ਪਾਣੀ ਨੂੰ ਕੀ ਹੋ ਗਿਆ, ਗੰਧਲ ਗਿਆ? ਨਾ, ਕਹਿੰਦੀ, ਕੋਈ ਫਲ ਫਰੂਟ ਦੀਂਹਦਾ ਬਾਗ 'ਚ, ਬਾਗ 'ਚ ਤਾਂ ਬਹਾਰਾਂ ਦੀ ਰੁੱਤ ਤੀ। ਕਹਿੰਦੀ, ਭੈਣੇ ਸਾਨੂੰ ਕੀ ਪਤਾ। ਕਹਿੰਦੀ, ਚਲੋ ਕੋਈ ਨਾ, ਨਹਾਓ ਹਜੇ। ਜਦੋਂ ਨਹਾਉਣ ਲੱਗੀਆਂ ਨੇ, ਬਸਤਰ ਦੇ ਉੱਤੇ ਲਾਹ ਕੇ ਦਰੋਪਤਾ ਨੇ ਆਪਦਾ 9 ਲੱਖਾ ਹਾਰ ਰੱਖਤਾ। ਜਿਹੜਾ ਹਾਰ ਰੱਖਿਆ ਤੀ, ਇੱਲ ਸਿਉਣੇ ਤੇ ਡਿੱਗਦੀ ਹੁੰਦੀ ਆ। ਜਦੋਂ ਭਾਈ ਮੰਨ ਕੇ ਚੱਲ ਇੱਲ ਨੇ ਆਈ, ਹਾਰ ਪਾ ਚੱਚ ਲੈ ਕੇ ਲਈ ਭੱਜ ਗਈ। ਉਹ ਕਹਿੰਦੀ ਕਿ ਵੀ ਜਦੋਂ ਨਿਕਲੀ ਨੇ, ਕਹਿੰਦੀ, ਮੇਰਾ ਹਾਰ। ਕਹਿੰਦੀ, ਸਾਨੂੰ ਕੀ ਪਤਾ ਭੈਣੇ ਹਾਰ ਦਾ, ਇਹ ਤਾਂ ਤੇਥੋਂ ਪਹਿਲਾਂ ਤਲਾਅ 'ਚ ਵੜੀਆਂ, ਮਗਰੋਂ ਨਿਕਲੀਆਂ। ਕਹਿੰਦੀ, ਕੱਪੜੇ ਪਾ ਲਓ। ਕੱਪੜੇ ਪਾ ਲਏ। ਕਹਿੰਦੀ, ਜਿਹੜਾ ਪੈੜ ਫੜੋ, ਚੋਰ ਆਪਣਾ ਬਾਗ 'ਚ ਹੈ। ਗਾਹਾਂ ਵੀ ਭੀਮ ਲਟੈਣ ਵਾਂਗੂ ਪਿਆ। ਉਹਨਾਂ ਤਾਂ ਸੱਟੀਆਂ ਤੋੜ ਲਿਆਂ ਤੂਤ ਦੀਆਂ ਸੌਂਕਾਂ। ਉਹਨਾਂ ਨੇ ਆਪਾਂ ਵੀ ਗੱਲ ਉੱਕ ਗਈ ਤੀ, ਹੁਣ ਵੀ ਦੱਸ ਦਿੰਦੇ ਆ। ਉਹਨਾਂ ਨੇ ਆਖਿਆ ਤੀ ਵੀ ਜੇ ਤੈਨੂੰ ਕਿਸੇ ਨੇ 100 ਗਾਲ ਕੱਢੀ ਤਾਂ ਨਹੀਂ ਬੋਲਣਾ, 100 ਛਿੱਤਰ ਮਾਰਿਆ ਤਾਂ ਵੀ ਨਹੀਂ ਬੋਲਣਾ। ਉਹ ਕਹਿੰਦਾ ਜੇ 100 ਤੋਂ ਵੱਧ ਕੱਢਤੀ, ਕਹਿੰਦਾ ਫਿਰ ਜੋ ਮਰਜ਼ੀ ਕਰ ਲਈਂ। ਉਹਨੂੰ ਐਂ ਤੇ ਏਡਾ ਤੂੰ ਕੋਈ ਕਮਲੀ ਨਹੀਂ, 100 ਗਾਲ ਕੱਢੂ ਨੂੰ। ਹੁਣ ਕੀ ਭਾਈ ਉਹ 360 ਸਹੇਲੀ ਨਾਲ ਉਹਦੀ। ਜਦੋਂ ਲੱਗ ਗਿਆ ਮਾਰਨ ਸੱਟੀਆਂ, ਉੱਠ ਕੇ ਕਹਿੰਦਾ, ਕੀ ਹੋ ਗਿਆ ਤੁਹਾਨੂੰ? ਕਹਿੰਦੀ, ਤੈਂ ਸਾਡਾ ਹਾਰ ਚੱਕ ਲਿਆਂਦਾ। ਕਹਿੰਦਾ, ਹਾਰ ਤਾਂ ਗੱਲ ਕਰੋ ਫੇਰ ਮੇਰੇ ਨਾਲ। ਕਹਿੰਦਾ, ਤੁਸੀਂ ਗਿਣੋ ਕੈ ਜਣੀ ਹੋ? ਕਹਿੰਦੀ, 360 ਸਹੇਲੀਆਂ ਨੇ ਮੇਰੀਆਂ। ਕਹਿੰਦਾ, ਫਿਰ ਇੱਕ ਇੱਕ ਸੱਟੀ ਮਾਰੀ ਹੋਊ? ਕਹਿੰਦਾ, ਹਾਂ। ਕਹਿੰਦਾ, ਹੋਰ ਨਾ ਮਾਰਿਓ, ਜਿੱਥੋਂ ਦੀ ਲੰਘ ਕੇ ਆਈਆਂ, ਉਹ ਰਾਲ ਕੁੱਟ ਮੂੰਹ ਕੱਢ ਦੂੰ ਮੈਂ ਉਹਨੂੰ। ਕਹਿੰਦੀ, ਕਿਉਂ? ਕਹਿੰਦਾ, ਮੇਰੇ ਭਾਈਆਂ ਨੇ ਕਿਹਾ ਵੀ 100 ਸੱਟੀ ਛਿੱਤਰ ਮਾਰੇ ਤਾਂ ਨਹੀਂ ਬੋਲਣਾ, 100 ਗਾਲ ਕੱਢੇ ਤਾਂ ਨਹੀਂ ਬੋਲਣਾ। ਤੁਸੀਂ ਤਾਂ 300 ਗਾਲ ਕੱਢਤੀ, ਮੈਨੂੰ 300 ਸੱਟੀ ਮਾਰੀ। ਕਹਿੰਦਾ, ਇਦੂੰ ਗਾਹਾਂ ਨਾ ਮਾਰਿਓ। ਹਾਂ, ਹੁਣ ਦੱਸੋ ਹਾਰ ਕੀ ਕਹਿੰਦੇ ਹੋ? ਕਹਿੰਦੀ, ਹਾਰ ਤਾਂ ਐਂ ਕਹਿੰਦੇ ਵੀ ਸਾਡਾ ਹਾਰ ਚੋਰੀ ਹੋ ਗਿਆ, ਚੋਰ ਤੈਂ ਚੱਕਿਆ। ਕਹਿੰਦਾ, ਨਹੀਂ, ਹਾਰ ਨਹੀਂ ਮੈਂ ਚੱਕਿਆ, ਫਲ ਫਰੂਟ ਜ਼ਰੂਰ ਖਾਧਾ। ਕਹਿੰਦਾ, ਐਂ ਕਰ, ਹਾਰ ਤਾਂ ਮੇਰਾ ਭਾਈ ਦੱਸ ਦੂ, ਦੋਸ਼ੀ ਆ ਉਹ, ਜੋਸ ਲਾ ਕੇ ਦੱਸ ਦੂ। ਆਉਂਦਾ ਲਈ ਉਹਨਾਂ ਨੂੰ 360 ਨੂੰ, ਉਹ ਡਾਰਾ ਆਉਂਦਾ ਤੁਰਿਆ। ਕਹਿੰਦੀ ਵੇ ਅਰਜਨਾ ਛੇੜਤਾ ਸਿਆਪਾ, ਹੋ ਆਉਂਦਾ ਤਾਂ ਲਈ ਭਾਈ। ਕਹਿੰਦਾ, ਮਾਂ ਕੋਈ ਨਾ, ਕਰਦਾ ਗੱਲ ਮੈਂ। ਆਓ ਭੈਣੇ, ਦੱਸੋ ਕਿਵੇਂ ਆ? ਕਹਿੰਦੀ, ਬਾਈ ਸਾਡਾ ਹਾਰ ਚੋਰੀ ਹੋਇਆ, ਬਾਗ ਦੇ ਵਿੱਚ ਇਹ ਤੇ ਉਸ ਵਕਤ। ਕਹਿੰਦਾ, ਕੋਈ ਨਾ ਭੈਣੇ, ਹਾਰ ਤਾਂ ਨਹੀਂ ਚੱਕਿਆ ਨਹੀਂ, ਮੈਂ ਦੱਸ ਦਿੰਦਾ ਤੁਹਾਨੂੰ ਵੀ ਹਾਰ ਕਿੱਥੇ ਆ। ਉਹਨੇ ਭਾਈ ਹਾਰ ਜੋ ਜੋਸ਼ੀ ਨੇ ਜੋਸ ਲਵਾਈ, ਉਹ ਕਹਿੰਦਾ, 9 ਯੋਜਨ ਉੱਚੀ ਇੱਲ ਫਿਰਦੀ ਐ, ਉਹਦੇ ਪੈਰਾਂ 'ਚ ਹਾਰ ਐ ਤੇਰਾ।
ਕਹਿੰਦੀ, ਮੈਂ ਤਾਂ ਹਾਰ ਲੈ ਕੇ ਜਾਊਂ, ਮੇਰਾ ਤਾਂ ਚੋਰ ਇਹ ਹੈ। ਉਹ ਕਹਿੰਦਾ, ਨਿਸ਼ਾਨਾ ਅਰਜਨਾ ਲਾਹ ਦੇਂਗਾ? ਕਹਿੰਦਾ, ਲਾਹ ਤਾਂ ਦੂੰ ਨਿਸ਼ਾਨਾ, ਜਦੋਂ ਇੱਲ ਦੀਂਹਦੀ ਨਹੀਂ ਮੈਨੂੰ, ਨਿਸ਼ਾਨਾ ਕਾਹਤੇ ਬੰਨ੍ਹੂੰ ਮੈਂ? ਕਹਿੰਦਾ, ਨਿਸ਼ਾਨਾ ਫਿਰ ਮੈਂ ਬੰਨ੍ਹਦਾ। ਉਹਨੇ ਡੱਕਾ ਗੱਡਤਾ ਢੇਰੀ 'ਚ। ਕਹਿੰਦਾ, ਜਦ ਤੱਕ ਡੱਕਾ ਉਤਲੇ ਗੜੇ ਤੇ ਰਹੂ, ਉਦੋਂ ਤੱਕ ਤੀਰ ਨਾ ਕੱਢੀਂ ਮਿਆਨ ਚੋਂ। ਉਹਨੇ ਸੇਧ ਲੈ ਲਈ ਡੱਕੇ ਦੀ। ਫਿਰ ਡੱਕੇ ਦੀ ਸੇਧ ਲੈ ਕੇ ਬਹਿ ਗਿਆ, ਤੀਰ ਲਾ ਲਿਆ ਡੱਕੇ ਦੇ ਨਾਲ। ਜਦੋਂ ਇੱਲ ਨੇੜੇ ਮੁੜਨ ਲੱਗ ਗਈ, ਨੇੜੇ ਆਉਣ ਲੱਗ ਗਈ, ਕਹਿੰਦਾ, ਹੁਣ ਕੱਢ ਦੇ ਮਿਆਨ ਚੋਂ ਤੀਰ। ਜਦੋਂ ਕੱਢਤਾ, ਇੱਲ ਦੇ ਕਾਲਜੇ 'ਚ ਠੋਕਿਆ, ਥੱਲੇ ਅੜ ਗਈ ਇੱਲ, ਪੈਰਾਂ 'ਚ ਅੜ ਗਿਆ ਰਾਣੀ ਦੇ ਹਾਰ। ਕਹਿੰਦਾ, ਚੱਕ ਕੇ ਦਮਾਨ ਕਰਦੀ ਤੀ। ਉਹਨੇ ਸੋਚਿਆ ਵੀ ਆਪਾਂ ਨੂੰ ਇਹ ਵਿਆਹੁਣਗੇ, ਹੋਰ ਨਹੀਂ ਕੋਈ ਵਿਆਹ ਸਕਦਾ। ਦਰੋਪਦਾਂ ਦੀ ਸ਼ਰਤ ਰੱਖੀ ਹੋਈ ਸੀ, ਤਿੰਨ ਟੰਗਾਂ ਵਾਲੀ ਸੀ ਕੁਰਸੀ ਲਾ ਲੈ, ਉਹਦੇ ਤਿੰਨ ਪਾਵੇ ਤੀ, ਤਾਹਾਂ ਥੱਲੇ ਤੇਲ ਦਾ ਕੜਾਹਾ ਉੱਬਲਦਾ ਤੀ, ਤਾਹਾਂ ਮੱਸੀ ਤੀ, ਮੱਸੀ ਦੇ ਅੱਖ ਬੰਨ੍ਹਣੀ ਤੀਗੀ। ਜਿਹੜਾ ਅੱਖ ਬੰਨ੍ਹ ਦੂ ਤੀਰ ਨਾਲ, ਉਹਨੂੰ ਵਿਆਹ ਸਕਦੇ ਦਰੋਪਦਾਂ ਨੂੰ। ਉਹ ਕਿਸੇ ਦੇ ਵਿੱਝੀ ਨਹੀਂ ਤੀ। ਉਹਨੇ ਆਖਿਆ ਵੀ ਇਹ ਬੰਨ੍ਹਣਗੇ ਅੱਖ ਮੱਸੀ ਦੀ। ਜਦੋਂ ਇੱਲ ਦੀਂਹਦੀ ਨਹੀਂ ਤੀ, ਤਾਂ ਹਾਰ ਲਾਹ ਲਿਆ ਨੇ, ਇਹ ਤਾਂ ਦਿਸਣ ਵਾਲੀ ਚੀਜ਼ ਆ, ਉਹ ਤਾਂ ਆਪਾਂ ਨੂੰ। ਆਪਦੇ ਮਨ ਵਿੱਚ ਉਹਨੂੰ ਪਤੀ ਮੰਨ ਲਿਆ ਦਰੋਪਦਾਂ ਨੇ। ਮੁੜ ਗਈ ਤੇ ਮੇਲਾ ਲੱਗਿਆ ਉਵੇਂ ਜਿੱਕਰੀ ਰੋਜ਼ ਲੋਕ ਜਾਂਦੇ ਨੇ ਉਹ ਕਰਨ, ਉਹਨੂੰ ਐ ਵੀ ਅਸੀਂ ਦਰੋਪਦਾਂ ਵਿਆਹ ਲਈਏ। ਉੱਥੇ ਲੋਕ ਮੱਚੀ ਗਏ ਡਿੱਗੜੇ ਕੜਾਹੇ 'ਚ, ਤੇਲ ਦਾ ਕੜਾਹਾ ਉੱਬਲਦਾ ਥੱਲੇ। ਹੁਣ ਕੀ ਭਾਈ ਅਰਜਨ ਕਹਿੰਦਾ, ਮਾਂ ਤਾਂ ਰੋਜ਼ ਆਉਂਦੇ ਨੇ, ਆਪਾਂ ਨਾ ਚੱਲੀਏ? ਕਹਿੰਦੀ, ਪੁੱਤ ਤੁਹਾਡੀ ਮਾਸੀ ਹੈ ਇੱਥੇ, ਉਹਦੇ ਕੋਲੇ ਮੈਨੂੰ ਛੱਡ ਜਾਓ, ਤੁਸੀਂ ਜਾਇਓ ਮੇਲਾ ਦੇਖਿਓ। ਉਹ ਭਈ ਆਵਦੀ ਮਾਸੀ ਕੋਲੇ ਛੱਡ ਕੇ ਉਹਨੂੰ ਆਪ ਮੇਲੇ 'ਚ ਵਗ ਗਏ। ਹੁਣ ਮੇਲਾ ਕਿਹੜਾ ਤੇ ਉਹੀ ਦਰੋਪਤਾਂ ਦਾ। ਹੁਣ ਕੀ ਜਲ ਜੋਧਨ ਵਿੱਚ ਬੈਠਾ, ਅਰਜਨ ਨੇ ਸਿਆਣ ਲਿਆ। ਇਹਨਾਂ ਦੇ ਸਾਧਾਂ ਰੰਗੇ ਕੱਪੜੇ ਪਾਏ, ਇਹ ਸਿਆਣ ਚ ਨਾ ਆਉਣ। ਅਰਜਨ ਦੇ ਅੱਖਾਂ 'ਚੋਂ ਪਾਣੀ ਡਿੱਗਣ ਲੱਗ ਗਿਆ। ਆਹ ਜਲ ਜੋਧਨ ਦਿਓ। ਜਲ ਜੋਧਨ ਕਹਿੰਦਾ, ਵੀ ਅੱਜ ਜੇ ਭਾਈ ਮੇਰਾ ਅਰਜਨ ਹੁੰਦਾ ਨਾ, ਅਸੀਂ ਵਿਆਹ ਕੇ ਲੈ ਜਾਂਦੇ ਦਰੋਪਤਾਂ ਨੂੰ, ਐਡਾ ਅਹਿਸਾਨ ਕੀਤੀ ਮੇਰਾ ਭਰਾ। ਪਰ ਕਹਿੰਦਾ ਹੱਥੀਂ ਕੰਮ ਕਰ ਬੈਠਾ ਤੂੰ। ਰੋ ਰੋ ਕੇ ਖੜ੍ਹਾ ਹੋ ਗਿਆ। ਉਹਨੇ ਭਾਈ ਦੇ ਲਾ ਤੁਰੇ ਫਿਰਦੇ ਰਹੇ। ਦਰੋਪਤਾਂ ਕਹਿੰਦੀ, ਜੀ ਪਿਤਾ। ਕਹਿੰਦਾ ਹਾਂ। ਕਹਿੰਦੀ, ਮੈਨੂੰ ਘੋੜਾ ਤੇ ਮਰਦਾਨੇ ਕੱਪੜੇ ਦਿਓ, ਮੈਂ ਆਪਦੇ ਪਤੀ ਭਾਲੂੰ ਕੋਈ। ਨਹੀਂ ਲੱਖਾਂ ਮੁੰਡੇ ਮੱਚੀ ਜਾਂਦੇ ਨੇ, ਸ਼ਰਤ ਗਲਤ ਲੱਗ ਗਈ। ਕਹਿੰਦਾ, ਤੇ ਪਤੀ ਭਾਲੇਂਗੀ? ਕਹਿੰਦੀ, ਹਾਂ, ਮੈਨੂੰ ਸਿਆਣ ਹੈ। ਜਦੋਂ ਰਾਣੀ ਨੇ ਮਰਦਾਨੇ ਕੱਪੜੇ ਪਹਿਨ ਕੇ ਲੈ ਕੇ ਘੋੜੇ ਤੇ ਆ ਗਈ, ਉਹਨੇ ਅਰਜਨ ਸਿਆਣ ਲਿਆ ਬੈਠਾ, ਸਾਧਾਂ ਦੀ ਮੰਡਲੀ 'ਚ ਬੈਠਾ, ਅਰਜਨ ਸਿਆਣ ਲਿਆ। ਅਰਜਨ ਸਿਆਣ ਲਿਆ, ਭੀਮ ਸਿਆਣ ਲਿਆ। ਜਾ ਕੇ ਕਹਿੰਦੀ, ਪਿਤਾ ਬੇਸੰਸ ਹੋ ਜਾ, ਮੈਨੂੰ ਵਿਆਹੁਣ ਵਾਲੀ ਆ ਗਈ, ਅੱਜ ਮੈਂ ਵਿਆਹੀ ਜਾਊਂ। ਕਹਿੰਦਾ, ਤੈਨੂੰ ਕੀ ਪਤਾ? ਕਹਿੰਦੀ, ਤੈਨੂੰ ਦੱਸਤਾ, ਅੱਜ ਮੈਂ ਵਿਆਹੀ ਜਾਊਂ, ਪਰ ਮੈਨੂੰ ਐ ਨਹੀਂ ਪਤਾ ਵੀ ਹੈ ਕੌਣ ਨੇ ਉਹ, ਇਹ ਨਹੀਂ ਪਤਾ, ਪਰ ਕੱਪੜੇ ਸਾਧਾਂ ਰੰਗੇ ਨੇ।
ਤੇ ਕਹਿੰਦਾ ਵੀ ਠੀਕ ਹੈ। ਹੁਣ ਕੀ ਅਰਜਨ, ਭੀਮ ਕਹਿੰਦਾ, ਉਹ ਲੋਕ ਮੱਚੀ ਜਾਂਦੇ ਨੇ, ਤੂੰ ਅਰਜਨਾ ਪਰਾਂ ਮਾਰ ਮੱਛੀ ਜੀ ਦੀ ਅੱਖ 'ਚ ਯਾਰ ਕੁਛ, ਤੂੰ ਲਾਹ ਕੇ ਪਰਾਂ ਕਰ। ਉਹ ਕਹਿੰਦਾ, ਓਏ ਗੂਫੀ ਆਪਾਂ ਇੱਥੇ ਜਲ ਜੋਧਨ ਵਰਗੇ ਬੈਠੇ ਨੇ। ਕਹਿੰਦਾ, ਬੈਠੇ ਰਹਿੰਦੇ, ਆਪਾਂ ਨੂੰ ਕੀ ਯਾਰ, ਤੇ ਤੂੰ ਨਾ ਲਾਹ ਨਹੀਂ। ਕਹਿੰਦਾ, ਮੈਂ ਸਾਰਾ ਕੁਛ ਹੀ ਸਿੱਟੂ ਥੱਲੇ। ਅਰਜਨ ਨੂੰ ਉੱਠਣਾ ਪੈ ਗਿਆ। ਅਰਜਨ ਨੇ ਕਰਕੇ ਮਾਤਾ ਕੁੰਥਾ ਨੂੰ ਯਾਦ, ਚੜ੍ਹ ਗਿਆ ਟੀਕ ਤੇ। ਲੋਕ ਤਾਂ ਉਹਦੇ ਮੱਛੀ ਕੰਨੀ ਤਾਹਾਂ ਝਾਕਦੇ ਹੁੰਦੇ, ਅਰਜਨ ਨੇ ਤੇਲ ਦੇ ਕੜਾਹੇ ਕੰਨੀ ਸਿਹਤ ਬੰਨ੍ਹ ਲਈ। ਜਿਹੜੀ ਮੱਛੀ ਤੇਲ ਦੇ ਕੜਾਹੇ 'ਚ ਦੀਂਹਦੀ ਤੀ, ਉਹਨੇ ਉਹ ਮੱਛੀ ਦੀ ਅੱਖ ਦੇਖੀ, ਫਿਰ ਉਧਰੋਂ ਤੀਰ ਕਰ ਲਿਆ ਸਿੱਧਾ। ਜੇ ਤਾਂ ਹੁਣ ਤਾਹਾਂ ਝਾਕਦੇ ਤੀ, ਫਿਰ ਤਾਂ ਮੂਹਰੇ ਡਿੱਗਦਾ ਤੀ। ਉਹਨੇ ਥੱਲੇ ਝਾਕਿਆ ਉਹ ਤੇਲ ਦੇ ਕੜਾਹੇ 'ਚ। ਹੁਣ ਉਧਰੋਂ ਮਿਆਨ 'ਚੋਂ ਤੀਰ ਕੱਢਤਾ, ਅੱਖ ਬਿੰਨਤੀ। ਹੁਣ ਕੋਈ ਢੋਲ ਵੱਜ ਗਿਆ ਵੀ ਸਾਧਾਂ ਨੇ ਵਿਆਹ ਲਈ ਦਰੋਪਤਾਂ, ਸਾਧਾਂ ਨੇ ਵਿਆਹ ਲਈ। ਅਰ ਜਲ ਜੋਧਨ ਰੋ ਕੇ ਉੱਠ ਕੇ ਆ ਗਿਆ ਵੀ ਸਾਧ ਵਿਆਹ ਕੇ ਲੈ ਗਏ, ਨਹੀਂ ਅੱਜ ਮੇਰਾ ਭਾਈ ਅਰਜਨ ਵਿਆਹ ਕੇ ਲਿਆਂਦਾ। ਹੁਣ ਕੋਈ ਭਾਈ ਅੰਗੂ ਦੀ ਕਟੋਰੀ ਪਾਉਣ ਲੱਗੀ, ਕਹਿੰਦਾ, ਇਹ ਗੱਲ ਗਲਤ, ਫੈਸਲਾ ਕਰੂ ਸਾਡੀ ਮਾਂ, ਮੈਂ ਨਹੀਂ ਇਕੱਲਾ ਫੈਸਲਾ ਲੈ ਸਕਦਾ, ਫੈਸਲਾ ਮੇਰੀ ਮਾਂ ਲਊ। ਆ ਗਏ, ਕਹਿੰਦੇ, ਮਾਂ, ਉਹਨੂੰ ਖੜ੍ਹਾਤਾ ਬਾਹਰੇ, ਤੂੰ ਕਹਿੰਦਾ ਬਾਹਰੇ ਖੜ੍ਹਾ, ਜਿਵੇਂ ਮਾਂ ਕਹੂ ਉਵੇਂ ਕਰਨਾ ਪਊ। ਕਹਿੰਦੀ, ਠੀਕ ਹੈ। ਕਹਿੰਦਾ, ਮਾਂ, ਸਾਨੂੰ ਇੱਕ ਚੀਜ਼ ਧਿਆਈ ਹੈ, ਕਿਹਦੀ ਹੋਣੀ ਚਾਹੀਦੀ ਹੈ? ਕਹਿੰਦੀ, ਜਦੋਂ ਪੰਜੇ ਗਏ ਭਾਈ, ਪੰਜਾਂ ਦੀ ਹੋਣੀ ਚਾਹੀਦੀ ਹੈ। ਦਰੋਪਤਾਂ ਫਿਰ ਪੰਜ ਵਿਆਹੇ, ਪੰਜੇ ਪਾਂਡਵਾਂ ਦੀ ਦਰੋਪਤਾਂ ਬਣੀ, ਫਿਰ ਪੰਜਾਂ ਨੂੰ ਵਿਆਹੀ। ਉਹ ਕਹਿੰਦਾ, ਮਾਂ, ਫੈਸਲਾ ਗਲਤ ਕਰੀ ਜਾਂਦੀ ਲੱਗਦਾ। ਕਹਿੰਦੀ, ਜਦੋਂ ਗਏ ਪੰਜਿਓਂ। ਕਹਿੰਦਾ, ਅਸੀਂ ਦਰੋਪਤਾਂ ਦਾ ਆਹ ਕਹੋ ਤੀ। ਕਹਿੰਦੀ, ਮੈਨੂੰ ਪਤਾ ਤੀ, ਤਾਂਹੀਓ ਮੈਂ ਕਿਹਾ ਸੀ ਪੰਜਾਂ ਦੀ ਹੈ। ਉਹ ਕਹਿੰਦੀ, ਧੀਏ, ਹੁਣ ਮੇਰੇ ਬਚਨ ਹੋ ਗਏ, ਪੰਜਾਂ ਨੂੰ ਵਿਆਹੁਣਾ ਪਊ। ਕਹਿੰਦੀ, ਕੋਈ ਨਾ ਮਾਤਾ, ਪੰਜੇ ਵਿਆਹੂੰ। ਲੈ ਹੁਣ ਚੱਲ ਪਏ ਉੱਥੋਂ ਵਿਆਹ ਕੇ। ਤੇ ਤੁਰੇ ਆਉਂਦੇ ਨੇ, ਤੁਰੇ ਆਉਂਦੇ ਆਉਂਦਿਆਂ ਨੇ ਉਹਨਾਂ ਸੋਚਿਆ ਵੀ ਆਪਾਂ ਜਰਾ ਐਂ ਕਿੰਨਾ ਕੁ ਚਿਰ ਡਰ ਕੇ ਰਹਾਂਗੇ, ਵੀ ਜਲ ਜੋਧਨ ਨਾਲ ਆਪਾਂ ਜੰਗ ਵੀ ਲੜ ਸਕਦੇ ਹਾਂ, ਨਿਸ਼ਾਨ ਕੀ ਵੀ ਆ, ਸਾਰਾ ਕੁਛ ਹੈ, ਵੀ ਆਪਾਂ ਆਪਣੇ ਸ਼ਹਿਰ ਨੂੰ ਚੱਲੀਏ। ਮਾਤਾ ਕੁੰਥਾ ਨੂੰ ਅਰਜਨ ਕਹਿੰਦਾ, ਮਾਤਾ, ਕਹਿੰਦਾ, ਜੇ ਆਪਾਂ ਸ਼ਹਿਰ ਚੱਲਾਂਗੇ ਆਪਣੇ। ਕਹਿੰਦੀ, ਪੁੱਤਰਾ, ਮੇਰੀ ਵੀ ਇਹੀ ਝਾਕ ਹੈ ਵੀ ਜੇ ਆਪਾਂ ਆਪਣੇ ਸ਼ਹਿਰ ਚੱਲੀਏ, ਆਪਾਂ ਆਪਦਾ ਕੋਈ ਘਰਦਾਰ ਬਣਾਈਏ, ਵੀ ਆਪਾਂ ਨੂੰ ਨਹੀਂ ਬੁਲਾਵਾਂਗੇ, ਆਪਣਾ ਕੀ ਆ। ਜਦੋਂ ਆ ਗਏ, ਜਲ ਜੋਧਨ ਹੋਰ ਕ੍ਰੋਧ ਹੋ ਗਿਆ ਵੀ ਮੇਰੇ ਸਾਲੇ, ਆਪਾਂ ਤਾਂ ਕਹਿੰਦੇ ਸਾਧ ਨੇ, ਵੀ ਇਹ ਤਾਂ ਆਪਣੇ ਕੋਲ ਹੀ ਵਿਆਹ ਲਏ ਦਰੋਪਤਾਂ ਨੂੰ, ਕਿਉਂ ਗਿਆ ਉਹ ਵੀ ਦਰੋਪਤਾਂ ਵਿਆਹੁਣ ਤੀ, ਉੱਥੇ ਉਹਨੇ ਕੀ ਹੋਰ ਕੰਮ ਬੇਲਣ ਜਾਣਾ ਤੀ। ਉਹ ਕਹਿੰਦਾ ਵੀ ਬੜਾ ਚੰਗਾ ਪੰਗਾ ਖੜ੍ਹਾ ਹੋਇਆ ਪੁੱਤ ਤੋਂ। ਜਲ ਜੋਧਨ ਨੇ ਭਾਈ ਸੋਚਿਆ, ਕਹਿੰਦਾ ਵੀ ਐਂ ਕਰੋ, ਆਪਦਾ ਆਪਦੀ ਮਰਜ਼ੀ ਦੀ ਜਗ੍ਹਾ ਪਾ ਲਓ, ਆਹ ਪਿਆ ਤੁਹਾਡਾ ਹਿੱਸਾ ਛੱਡਿਆ, ਢਿੱਡ 'ਚ ਬੇਈਮਾਨਾ। ਉਹਨਾਂ ਨੇ ਭਾਈ ਆਪਦਾ ਮੰਦਰ ਬਣਾ ਲਿਆ, ਜਿਹੋ ਜਿਹਾ ਬਣਾਉਣਾ ਤੀ ਪਾਂਡਵਾਂ ਨੇ। ਜਦੋਂ ਮੰਦਰ ਬਣਾਇਆ, ਜਲ ਜੋਧਨ ਰੋਜ਼ ਲੰਘਿਆ ਕਰੇ ਉੱਥੋਂ ਦੀ ਰਥ ਲੈ ਕੇ।
ਜਲ ਜੋਧਨ ਕਾਨੀਆਂ ਦਾ ਇਨਸਾਨ ਕੀਤੀ, ਉਂਗਲ ਤੇ ਕਾਨੀ ਚੜਾਉਂਦਾ ਹੁੰਦਾ ਉਹ। ਕਿੱਡੀ ਮਰਜ਼ੀ ਚੀਜ਼ ਉੱਚੀ ਤੀ, ਉਹ ਕਾਨੀ ਨਾਲ ਲਾਹ ਲੈਂਦਾ ਸੀ। ਉਹਨੇ ਦਰੋਪਤਾਂ ਖੜੀ ਕੇਸ ਸੁਕਾਈ ਜਾਵੇ ਮੰਦਰਾਂ 'ਚ ਆਪਦੇ ਘਰੇ, ਉਹਨੇ ਕਾਨੀ ਮਾਰੀ। ਦਰੋਪਤਾਂ ਦਾ ਕਾਨੀ ਕਿਤੇ ਇੱਥੇ ਲੱਗ ਗਈ। ਦਰੋਪਤਾਂ ਨੇ ਆਖਿਆ, ਆਪਣੇ ਕੀ ਵੱਜਿਆ? ਉਹਨੇ ਭਾਈ ਅਰਜਨ ਨੂੰ ਦੱਸਤਾ। ਕਹਿੰਦੀ, ਅਰਜਨ, ਕਹਿੰਦੀ, ਹਾਂ। ਕਹਿੰਦੀ, ਜਿਹੜਾ ਰਥ ਵਾਲਾ ਆਉਂਦਾ ਕੌਣ ਹੈ? ਕਹਿੰਦਾ, ਜਲ ਜੋਧਨ ਆ, ਸਾਡਾ ਭਾਈ ਹੈ, ਚਾਚੇ ਤਾਏ ਦੇ ਪੁੱਤ ਹੈ। ਕਹਿੰਦੀ, ਫਿਰ ਇਹ ਮੇਰੇ ਕਾਨੀ ਮਾਰ ਗਿਆ। ਕਹਿੰਦਾ, ਇਹ ਗੱਲ ਭੀਮ ਨੂੰ ਨਾ ਦੱਸ ਦੀਂ, ਭੀਮ ਪਹਿਲਾਂ ਹਰਖਿਆ ਉਹਨਾਂ ਤੇ। ਕਹਿੰਦਾ, ਇਹ ਕੰਮ ਭੀਮ ਨੂੰ ਨਾ ਦੱਸ ਦੀਂ। ਕਹਿੰਦੀ, ਭੀਮ ਹੈ ਕੀ ਚੀਜ਼? ਕਹਿੰਦਾ, ਭੀਮ ਇਹੋ ਜਿਹਾ, ਜੇ 10 ਹਾਥੀਆਂ ਨੂੰ ਫੜ ਕੇ ਚਲਾ ਦੇ ਨਾ, ਮੁੜਦੇ ਨਹੀਂ। ਫਿਰ ਉੱਥੇ ਚਲਾਈ ਤੀ ਭੀਮ ਨੇ। ਫਿਰ ਉਹ ਕਹਿੰਦੀ ਕਿ ਫਿਰ ਆਪਾਂ ਤਾਂ ਦੇਖਣਾ ਭੀਮ ਦਾ ਜੁਰਕਾ। ਕਹਿੰਦਾ, ਨਾ ਸਿਆਪਾ ਛੇੜ, ਮਸਾਂ ਆਪਦੇ ਘਰੇ ਬੈਠੇ ਆ। ਕਹਿੰਦੀ, ਨਾ, ਮੈਂ ਭੀਮ ਨੂੰ ਦੱਸੂ। ਕਹਿੰਦਾ, ਭੀਮ ਨੂੰ ਤੂੰ ਨਾ ਦੱਸੀਂ, ਮੈਂ ਦੱਸੂ। ਭਈ ਅਰਜਨ ਕਹਿੰਦਾ, ਭੀਮ? ਕਹਿੰਦਾ, ਹਾਂ। ਪਹਿਲਾਂ ਕਹਿੰਦਾ, ਮਾਂ ਦੇ ਸਿਰ ਤੇ ਹੱਥ ਧਰ ਕੇ ਸਹੁੰ ਖਾ ਵੀ ਮੈਂ ਬੋਲਦਾ ਨਹੀਂ। ਉਹਨੇ ਸਹੁੰ ਖਾ ਲਈ, ਕਹਿੰਦਾ, ਮੈਂ ਨਹੀਂ ਬੋਲਦਾ। ਕਹਿੰਦਾ, ਜਲ ਜੋਧਨ ਦਰੋਪਤਾਂ ਦੇ ਕਾਨੀ ਮਾਰ ਗਿਆ। ਕਹਿੰਦਾ, ਫੇਰ ਹੁਣ? ਕਹਿੰਦਾ, ਹੁਣ ਕੀ, ਜੰਗ ਲੜਾਂਗੇ। ਜਲ ਜੋਧਨ ਨੂੰ ਚਿੱਠੀ ਪਾਤੀ ਵੀ ਭਾਈ ਜੰਗ ਲੜਾਂਗੇ। ਹੁਣ ਜਲ ਜੋਧਨ ਨੇ ਸੋਚਿਆ ਵੀ ਜੰਗ ਲੜ ਕੇ ਕੀ ਕਰਾਂਗੇ, ਇਹ ਤਾਂ ਪੰਜੇ ਨਾਲ ਜਾਣ ਕੀ ਨੇ। ਜਲ ਜੋਧਨ ਨੇ ਸੁਗਣੀਆਂ ਮਾਮੇ ਕੋਲੇ ਗੱਲ ਕਰੀ। ਜਿਹੜਾ ਸੁਗਣੀਆਂ